Sahit De Rang ਪ੍ਰੋਗਰਾਮ ਵਿੱਚ ਤੁਹਾਡਾ ਮੁੜ ਸਵਾਗਤ ਹੈ। ਸਾਹਿਤਕ ਗੀਤਾਂ, ਕਵਿਤਾਵਾਂ ਤੇ ਮਿੰਨੀ ਕਹਾਣੀਆਂ ਦੀ ਲੜੀ ਵਿੱਚ ਅੱਜ ਤੁਸੀਂ ਪੰਜਾਬੀ ਦੇ ਨਾਮਵਰ ਗੀਤਕਾਰ ਲਾਲ ਮਿਸਤਰੀ ਜੀ ਕੋਲੋਂ ਉਹਨਾਂ ਦਾ ਇੱਕ ਬਹੁਤ ਹੀ ਭਾਵਪੂਰਤ ਗੀਤ ਸੁਣੋਗੇ। ਆਓ ਜੀ ਸੁਣਦੇ ਹਾਂ ਲਾਲ ਮਿਸਤਰੀ ਜੀ ਕੋਲੋਂ ਉਹਨਾਂ ਦਾ ਗੀਤ ਸਿਖਰ ਦੁਪਹਿਰੇ ਪਹਿਲਾਂ ਤੋਂ। ਲਾਲ ਮਿਸਤਰੀ ਜੀ।
ਸਤਿਕਾਰਯੋਗ ਸਾਥੀਓ, ਕੁਝ ਬੰਦ ਤੁਹਾਡੇ ਨਾਲ ਸਾਂਝੇ ਲੱਗੇ ਕਰਨ। ਕਲੇਰ ਸਾਹਿਬ।
ਜੀ ਸਰ।
ਸੋਨੇ ਰੰਗੀ ਧੁੱਪ ਵੇ ਅੜਿਆ, ਲਿਸ਼ਕੇ ਤੇਰੇ ਮਹਿਲਾਂ ਤੋਂ। ਥੋੜ੍ਹਾ ਹਟ ਕੇ ਬੋਲਾਂਗਾ। ਸੋਨੇ ਰੰਗੀ ਧੁੱਪ ਵੇ ਅੜਿਆ, ਲਿਸ਼ਕੇ ਤੇਰੇ ਮਹਿਲਾਂ ਤੋਂ, ਸਾਡੇ ਪਿੰਡ ਤਾਂ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ।
ਵਾਹ।
ਰਬੀ।
ਜੀ, ਜੀ।
ਸ਼ਹਿਰ ਤੇਰੇ ਦੀਆਂ ਸੜਕਾਂ ਕੰਢੇ, ਫੁੱਲਾਂ ਲੱਦੇ ਰੁੱਖ ਵੇ ਅੜਿਆ।
ਵਾਹ।
ਸ਼ਹਿਰ ਤੇਰੇ ਦੀਆਂ ਸੜਕਾਂ ਕੰਢੇ ਫੁੱਲਾਂ ਲੱਦੇ ਰੁੱਖ ਵੇ ਅੜਿਆ।
ਵਾਹ।
ਸਾਡੇ ਘਰ ਨੂੰ ਜਾਂਦੀ ਡੰਡੀ ਬਿਰਹੋਂ ਮਾਰੀ ਕੁੱਖ ਵੇ ਅੜਿਆ। ਸਾਡੇ ਘਰ ਦਾ ਕੱਬਲ ਵੀ ਤਾਂ ਸੁੱਕਿਆ ਸੁੱਕਿਆ ਪਹਿਲਾਂ ਤੋਂ, ਸਾਡੇ ਪਿੰਡ ਤਾਂ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ। ਇੱਥੇ ਸੁਮਨ ਸੀਗਾ, ਬੈਠੇ ਨੇ ਸੁਮਨ ਸਾਹਿਬ। ਸ਼ਹਿਰ ਤੇਰੇ ਦੀਆਂ ਗਲੀਆਂ ਦੇ ਵਿੱਚ ਵਿਕਦਾ ਅਤਰ ਫੁਲੇਲ ਵੇ ਅੜਿਆ।
ਵਾਹ ਜੀ।
ਸ਼ਹਿਰ ਤੇਰੇ ਦੀਆਂ ਗਲੀਆਂ ਦੇ ਵਿੱਚ ਵਿਕਦਾ ਅਤਰ ਫੁਲੇਲ ਵੇ ਅੜਿਆ। ਮੇਰੇ ਪਿੰਡ ਦੀ ਰੌਣਕ ਬਣ ਗਈ, ਪੈਸੇ ਹੱਥ ਰਖੇਲ ਵੇ ਅੜਿਆ। ਗਿੱਧਾ ਤੀਆਂ, ਭੰਗੜਾ ਕੌਡੀ, ਹੁਣ ਨਾ ਜਿਹੜੇ ਪਹਿਲਾਂ ਤੋਂ। ਮੇਰੇ ਪਿੰਡ ਤਾਂ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ। ਦੇਖੋ ਇੱਕ ਸ਼ਾਇਰ, ਬੇਟਾ, ਥੋੜ੍ਹੀ ਜਿਹੀ ਤਵੱਜੋ ਚਾਹੁੰਦਾ। ਬੈਠ ਜਾਓ, ਬੈਠ ਕੇ ਸੁਣੋ। ਮੈਂ ਤੇ ਬਿਜਲੀ ਸਾਹਿਬ, ਸ਼ਹਿਰ ਤੇਰੇ ਦੀਆਂ ਕੂੰਜਾਂ ਨਹਾਵਣ ਚਾਂਦੀ ਰੰਗੇ ਹੌਦ ਵੇ ਅੜਿਆ।
ਸ਼ਹਿਰ ਤੇਰੇ ਦੀਆਂ ਕੂੰਜਾਂ ਨਹਾਵਣ, ਚਾਂਦੀ ਰੰਗੇ ਹੌਦ ਵੇ ਅੜਿਆ। ਸਾਡੇ ਛੱਪੜ ਟੋਭੇ ਉੱਗੀ, ਨਫ਼ਰਤ ਵਰਗੀ ਪੌਦ ਵੇ ਅੜਿਆ। ਕੰਢਿਆਂ ਉੱਤੇ ਫੁੱਲ ਤੇ ਕਲੀਆਂ ਹੋਣ ਜਿਹੜੇ ਪਹਿਲਾਂ ਤੋਂ, ਮੇਰੇ ਪਿੰਡ ਤਾਂ ਸਿਖਰ ਦੁਪਹਿਰੇ, ਘੁੱਪ ਹਨੇਰੇ ਪਹਿਲਾਂ ਤੋਂ। ਲਾਸਟ ਬੰਦ ਹੈ ਜੀ, ਦੇਖਿਓ। ਸ਼ਹਿਰ ਤੇਰੇ ਦੀਆਂ ਗਲੀਆਂ ਦੇ ਵਿੱਚ ਮੱਤ ਤੇ ਮਸਤੀ ਜੋਰਾਂ ਤੇ। ਸ਼ਹਿਰ ਤੇਰੇ ਦੀਆਂ ਗਲੀਆਂ ਦੇ ਵਿੱਚ ਮੱਤ ਤੇ ਮਸਤੀ ਜੋਰਾਂ ਤੇ, ਸਾਡੇ ਖੇਤੀ ਭਖੜਾ ਹੋ ਗਿਆ ਲੀਹ ਕੰਡਿਆਲੀ ਮੋੜਾਂ ਤੇ। ਕਿੱਥੇ ਰੁਲ ਗਏ ਲਾਲ ਘਗੋਰੀ, ਜੋ ਰੁਲਦੇ ਸੀ ਪਹਿਲਾਂ ਤੋਂ। ਮੇਰੇ ਪਿੰਡ ਤਾਂ ਸਿਖਰ ਦੁਪਹਿਰੇ, ਸਿਖਰ ਦੁਪਹਿਰੇ, ਮੇਰੇ ਪਿੰਡ ਤਾਂ ਸਿਖਰ ਦੁਪਹਿਰੇ, ਘੁੱਪ ਹਨੇਰੇ ਪਹਿਲਾਂ। ਧੰਨਵਾਦ ਜੀ।
ਲਾਲ ਸਿੰਘ ਮਿਸਤਰੀ ਜੀ ਆਪਣੀ ਕਵਿਤਾ ਪੜ੍ਹ ਰਹੇ ਸਨ।